ਅੱਜ ਕਿਸਾਨ ਵੱਲੋਂ ਆਪਣੇ ਪੁੱਤਾਂ ਵਾਂਗ ਪਾਲੀ ਹੋਈ ਫਸਲ ਦੇਖ ਕੇ ਦਿਲ ਤੜਫਦਾ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਝੋਨੇ ਦੀ ਖੜੀ ਫਸਲ ਜਿਹੜੀ ਅੱਜ ਕੱਟਣੀ ਸੀ, ਆੜ੍ਹਤੀਏ ਦੇ ਪੈਸੇ ਚੁਕਾਉਣੇ ਸਨ, ਸਪਰੇਅ ਦੇ ਪੈਸੇ ਦੇਣੇ ਸਨ, ਪਰ ਅੱਜ ਉਹੀ ਫਸਲ ਪੱਤਿਆਂ ਵਾਂਗ ਸੁੱਕ ਚੁੱਕੀ ਹੈ। ਇਹ ਦਰਦ ਉਹੀ ਕਿਸਾਨ ਜਾਣਦਾ ਹੈ ਜਿਸਨੇ ਲੱਖਾਂ ਰੁਪਏ ਖਰਚ ਕਰਕੇ ਲਗਭਗ 75,000 ਰੁਪਏ ਏਕੜ ਦੇ ਹਿਸਾਬ ਨਾਲ ਜ਼ਮੀਨ ਠੇਕੇ ਤੇ ਲਈ ਸੀ। ਉਸ ਤੋਂ ਬਾਅਦ 20 ਤੋਂ 25,000 ਰੁਪਏ ਖੇਤੀ ਤੇ ਖਰਚੇ, ਤਿੰਨ ਤਿੰਨ ਚਾਰ ਚਾਰ ਸਪਰੇਆਂ ਕੀਤੀਆਂ, ਪਰ ਜਦੋਂ ਸਮਾਂ ਆਇਆ ਚੁੱਲ੍ਹੇ ਦਾ ਖਰਚਾ ਕੱਢਣ ਦਾ, ਬੱਚਿਆਂ ਦੀਆਂ ਫੀਸਾਂ ਭਰਨੀਆਂ ਸਨ, ਕੰਬਾਈਨ ਲਿਆਉਂਦੇ ਸਨ, ਆੜ੍ਹਤੀਏ ਦੇ ਕਰਜ਼ੇ ਵਾਪਿਸ ਕਰਨੇ ਸਨ, ਉਹ ਸਭ ਕੁਝ ਅਧੂਰਾ ਰਹਿ ਗਿਆ। ਅੱਜ ਮਜਬੂਰੀ ਵਿੱਚ ਇੱਕ ਕਿਸਾਨ ਨੇ ਆਪਣੀ ਖੜੀ ਫਸਲ ਤੇ ਟਰੈਕਟਰ ਚਲਾ ਦਿੱਤਾ। ਇਹ ਕਿਸਾਨੀ ਪੰਥ ਦਾ ਉਹ ਸੰਘਰਸ਼ ਹੈ ਜੋ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਪਰ ਹਜੇ ਤੱਕ ਕੋਈ ਵੱਡੀ ਖੇਤੀ ਨੀਤੀ ਨਹੀਂ ਬਣ ਸਕੀ। ਇਹ ਤਸਵੀਰਾਂ ਹਨ ਵਿਧਾਨ ਸਭਾ ਹਲਕੇ ਨਾਭਾ ਦੇ ਪਿੰਡ ਰਾਮਗੜ੍ਹ ਦੀ।
ਚਮਕੌਰ ਸਿੰਘ ਨਾਂ ਹੈ ਜੀ, ਰਾਮਗੜ੍ਹ ਪਿੰਡ ਹੈ ਜੀ।
ਇਹ ਨਾ ਫੜੀ ਕਿੰਨੇ ਏਕੜ ਆ ਜਿਹੜੀ ਅੱਜ ਵਾਹ ਰਹੇ ਹੋ?
ਇਹ 1 ਏਕੜ ਹੈ ਜੀ, ਬਾਕੀ 5-6 ਏਕੜ ਉਧਰ ਖਰਾਬ ਹੋਈ ਪਈ ਆ, ਉਹਦੇ ਵਿੱਚ ਡੈਡੀਆਂ ਨੇ, ਨਾ ਉਹਨੂੰ ਵਾਹ ਸਕਦੇ ਆ ਨਾ ਉਹਨੂੰ ਛੱਡ ਸਕਦੇ ਆ।
ਇਹ ਕਿੰਨਾ ਖਰਚਾ ਹੋ ਗਿਆ ਤੇ ਜੀ?
ਇਹਦੇ ਖਰਚਾ ਹੋ ਗਿਆ ਜੀ 25 ਤੋਂ 30 ਹਜ਼ਾਰ ਰੁਪਇਆ ਖਰਚਾ ਹੋ ਗਿਆ, 75,000 ਨੂੰ ਠੇਕੇ ਤੇ ਆ ਜੀ ਇਹ।
ਲੱਖ ਰੁਪਏ ਇੱਕ ਇੱਕ ਏਕੜ ਤੇ ਖਰਚਾ ਹੈ।
ਹਾਂ ਜੀ ਹਾਂ।
ਹੁਣ ਇਹ ਉਮੀਦ ਸੀ ਵੀ ਇਸ ਨੂੰ ਵੱਢ ਕੇ ਅੱਗੇ ਜਿਹੜੇ ਹੈਗੇ ਆੜ੍ਹਤੀਏ ਦੇ ਵੀ ਮੋੜਨੇ ਨੇ, ਲਿਮਟਾਂ ਵੀ ਭਰਨੀਆਂ ਨੇ, ਹੋਰ ਕਿੱਥੇ ਹੁਣ?
ਇਹ ਸਾਰੀ ਡਿਪੈਂਡ ਇਸੇ ਤੇ ਕਰਦਾ ਸੀ ਜੀ, ਸਾਰੀ ਆਸ ਇਸੇ ਤੇ ਤੀ ਸਾਨੂੰ।
ਹੁਣ ਫਿਰ ਕਿੰਨਾ ਕੁ ਮੁਸ਼ਕਲ ਹੋ ਗਿਆ?
ਹੁਣ ਤਾਂ ਮੁਸ਼ਕਲ ਹੀ ਹੋ ਗਿਆ ਜੀ, ਹੁਣ ਇਦੋਂ ਉਤੋਂ ਦੀ ਕੀ ਮੁਸ਼ਕਲ ਹੋਊਗਾ, ਤੁਹਾਡੇ ਸਾਹਮਣੇ ਵਾਹ ਰਹੇ ਹਾਂ।
ਤੇ ਹੁਣ ਕੀ ਬੀਜੋਗੇ ਅੱਗੇ ਫਿਰ?
ਹੁਣ ਮੱਕ ਬੀਜਾਂਗੇ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਕੁਛ ਨਾ ਕੁਛ ਤਾਂ ਮੁਆਵਜ਼ਾ ਦੇਵੇ,
ਹਾਂਜੀ।
ਕੋਈ ਲਿਮਟਾਂ ਦੇ ਵਿਆਜ ਮਾਫ ਕਰੇ ਸਾਡੇ, ਸਾਨੂੰ ਇਹਦਾ। ਹਾਂ,
ਬਹੁਤ ਕਿਤੇ ਨਾ ਕਿਤੇ ਟਰੈਕਟਰ ਚਲਾਉਣਾ ਅੱਜ ਦਿਲ ਕਿਸਾਨ ਤੇ ਹੀ ਪੁੱਛਿਆ ਚਾਹੀਦਾ।
ਟਰੈਕਟਰ ਵੀ ਚਲਾ ਰਹੇ ਹਾਂ ਹੁਣ ਕਿਸ਼ਤਾਂ ਤੇ, ਉਹਦੇ ਬਾਪੂ ਦੀ ਵੀ ਕਿਸ਼ਤ ਭਰਨੀ ਹੈਗੀ।
ਹਾਂਜੀ, ਟਰੈਕਟਰ ਦੀ ਕਿਸ਼ਤ ਹੈ ਜੀ?
ਹਾਂ ਜੀ ਹਾਂ।
ਹੋਰ ਵੀ ਬਹੁਤ ਖਰਚੇ ਨੇ, ਲਿਮਟਾਂ ਵੀ ਭਰਨੀਆਂ ਨੇ,
ਹੋਰ ਖਰਚੇ ਨੇ, ਲਿਮਟਾਂ ਵੀ ਭਰਨੀਆਂ ਨੇ, ਬੱਚੇ ਦੇ ਪੜ੍ਹਾਈਆਂ ਦੇ ਖਰਚੇ, ਬਾਕੀ ਹੋਰ ਲੱਲਾ ਭੱਬਾ।
ਬਹੁਤ ਔਖਾ ਹੈ।
ਹਾਂ ਜੀ ਹਾਂ।
ਕਿੰਨੀਆਂ ਸਪਰੇਹਾਂ ਕਰੀਆਂ, ਕਿੰਨਾ ਖੇਤ ਚ?
5 ਸਪਰੇਹਾਂ ਕਰਤੀਆਂ ਜੀ ਇਹਦੇ,
ਅੱਛਾ, ਕੋਈ ਫਰਕ ਨਹੀਂ ਪਿਆ?
ਕੋਈ ਫਰਕ ਨਹੀਂ ਪਿਆ ਜੀ।
ਇੱਕ ਹੋਰ ਕਿਸਾਨ ਹੈ ਜਿਹਨੇ ਕੱਲ੍ਹ ਹੀ ਜਿਹੜਾ ਹੈਗਾ ਉਹ ਆਪਣੇ, ਵੀਰ ਜੀ ਤੁਹਾਡਾ ਕੀ ਨਾਮ ਹੈ?
ਬਿੱਟੂ ਹੈ ਜੀ।
ਤੇ ਕੱਲ੍ਹ ਤੁਸੀਂ ਕਿੰਨੇ ਏਕੜ ਸੀ ਜਿਹੜਾ ਤੁਸੀਂ ਵਾਹਿਆ?
ਕੱਲ 3 ਏਕੜ ਵਾਹ ਕੇ ਮੱਕੀ ਬੀਜਤਾ ਜੀ।
ਤੇ ਕਿੰਨਾ ਖਰਚਾ ਕੀਤਾ?
ਖਰਚਾ ਤਾਂ ਜੀ ਦੇਖੋ ਹੁਣ 75,000 ਨੂੰ ਠੇਕੇ ਤੇ ਲਈ ਖੜੇ ਆ, 25 25 30 30 ਹਜ਼ਾਰ ਰੁਪਏ ਇਹਨਾਂ ਦੇ ਖਰਚਾ ਕਰਤਾ ਸੀ। ਖਰਚੇ ਦੀ ਕੋਈ ਕਸਰ ਨਹੀਂ ਛੱਡੀ ਹੈਗੀ ਵੀ ਜੇ ਜੀਰੀ ਠੀਕ ਹੋ ਜੇ, ਪਰ ਨਹੀਂ ਠੀਕ ਹੋਈ ਹੈਗੀ।
ਹਾਂਜੀ। ਅੱਛਾ,
ਅਖੀਰ ਨੂੰ ਵਾਹੁਣੀ ਪਈ ਜੀ।
ਤੇ ਕਿੰਨਾ ਖਰਚਾ ਕਰਿਆ, ਕਿਵੇਂ ਸਪਰੇਹਾਂ ਕਰੀਆਂ ਜਾਂ ਹੋਰ?
ਤੇ ਦੇਖੋ, ਪਹਿਲਾਂ ਤਾਂ ਜੀ ਵਾਹਣ ਤਿਆਰ ਕਰਨ ਵੇਲੇ ਸੁੱਕੀ ਵਾਹ ਕੇ ਲੇਜ਼ਰ ਲੱਗਿਆ, ਲੇਜ਼ਰ ਤੋਂ ਬਾਅਦ ਚ ਫੇਰ ਗਾਹਣ ਕਰਕੇ ਫੇਰ ਜੀਰੀ ਲਾਈ, ਫੇਰ ਉਹ ਚ ਨਦੀਨ ਨਾਸ਼ਕ ਦਵਾਈਆਂ ਪਾ ਪਾ ਕੇ ਯੂਰੀਆ ਪਾਇਆ ਜੀ ਤਿੰਨ ਤਿੰਨ ਵਾਰ, ਫੇਰ ਸਪਰੇਹਾਂ ਕਰਦੇ ਨੂੰ ਹੋ ਗਿਆ ਜੀ ਮਹੀਨਾ ਸਾਨੂੰ, ਤਿੰਨ ਤਿੰਨ ਚਾਰ ਚਾਰ ਸਪਰੇਹਾਂ ਵੀ ਕਰ ਚੁੱਕੇ, ਪਰ ਕੋਈ ਅਸਰ ਨਹੀਂ ਹੋਇਆ ਜੀਰੀ ਨੂੰ ਹੈਗਾ ਜੀ। ਜੀਰੀ ਪਰ ਇਕੱਠੀ ਹੋਈ ਗਈ ਹੈ।
ਹੁਣ ਜਿਹੜੇ ਖਰਚੇ ਮੋੜਦੇ ਨੇ, ਚਾਹੇ ਉਹ ਆੜ੍ਹਤੀਏ ਦਾ ਚਾਹੇ ਦੁਕਾਨਦਾਰ ਦਾ, ਉਹ ਕਿਵੇਂ ਮੋੜੋਗੇ?
ਉਹ ਤਾਂ ਦੇਖੋ ਜੀ, ਸਰਕਾਰ ਤੋਂ ਮੰਗ ਕਰ ਰਹੇ ਹਾਂ ਅਸੀਂ ਵੀ ਸਾਡੀ ਮਦਦ ਕਰੋ, ਸਾਨੂੰ ਵੱਧੋ ਵੱਧ ਮੁਆਵਜ਼ਾ ਦਿਓ।
ਹਾਂਜੀ, ਟੋਟਲ ਕਿੰਨਾ ਕੁ ਨੁਕਸਾਨ ਹੋ ਜੂ ਤੁਹਾਡਾ?
ਟੋਟਲ 10-12 ਲੱਖ ਦਾ ਨੁਕਸਾਨ ਆ ਜੀ।
ਹੁਣ ਕੀ ਬੀਜੋਗੇ ਫਿਰ?
ਹੁਣ ਮੱਕ ਬੀਜ ਰਹੇ ਹਾਂ ਜੀ।
ਬੜਾ ਔਖਾ ਹੈ, ਬਹੁਤ ਖਰਚੇ ਨੇ,
ਬਹੁਤ ਔਖਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਵੀ ਸਾਨੂੰ ਮੁਆਵਜ਼ਾ ਦਿਓ ਜੀ।
ਵੀਰ ਜੀ, ਤੁਸੀਂ ਕੀ ਕਹੋਗੇ ਜਿਹੜੇ ਹਾਲਾਤ ਨੇ ਬੜੇ ਦੁਖਦਾਈ ਨੇ?
ਅਸੀਂ ਕਹਿੰਦੇ ਜੀ ਬਾਈ ਦੇ 10-12 ਕਿੱਲੇ ਖਰਾਬ ਹੋਏ ਨੇ ਜੀ, ਜਿਹੜੇ 3 ਕਿੱਲੇ ਉਹਨਾਂ ਵਿੱਚੋਂ ਵਾਹ ਚੁੱਕਿਆ ਇਹ, ਤੇ ਬਾਕੀ ਹਜੇ 6-7 ਕਿੱਲੇ ਖੜੇ ਨੇ ਜਿਹੜੇ, ਉਹ ਵੀ ਅੱਧੀ ਨਿਕਾਲ ਹੋਊਗਾ ਬਕਾਇਦਾ ਜੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹ ਬੰਦੇ ਦਾ।
ਇਸ ਪਿੰਡ ਜਿਵੇਂ ਬਾਈ ਵੀ ਏਕੜ ਵਾਹ ਰਿਹਾ ਹੈ ਤੇ ਹੋਰ ਵੀ ਕਿੰਨਾ ਕੁ ਨੁਕਸਾਨ ਹੈ ਪਿੰਡ 'ਚ?
ਹੋਰ ਇੱਕ ਆਹ ਭਰਾ ਖੜਾ ਜੀ ਸਾਡਾ, ਇਹਨੇ ਵੀ ਵਾਹੀ ਹੈਗੀ, ਇਹਨੇ ਲਵੀ ਵਾਹੀ ਹੈ ਜੀ, ਇਹਦੇ ਵੀ ਠੇਕੇ ਲੈਤੀ ਹੋਇਆ 3 ਏਕੜ, ਉਹ 3 ਏਕੜ ਚੋਂ ਅੱਧੀ ਵਾਹ ਚੁੱਕਿਆ ਜੀ, ਅੱਧੀ ਖਰਾਬ ਆ ਇਹਦੀ ਵੀ ਬਹੁਤ ਜ਼ਿਆਦਾ।
ਅੱਛਾ, ਟੋਟਲ ਕਿੰਨੀ ਖਰਾਬ ਹੋ ਗਈ ਪਿੰਡ 'ਚ?
ਪਿੰਡ 'ਚ ਹੋਊਗਾ ਜੀ 100 200 ਕਿੱਲੇ ਦੇ ਲਗਭਗ ਹੋਊਗਾ ਜੀ।
ਅੱਛਾ, ਬਹੁਤ ਵੱਡਾ ਨੁਕਸਾਨ ਹੈ।
ਹਾਂ ਜੀ, ਹਾਂ ਜੀ, ਬਹੁਤ ਵੱਡਾ ਨੁਕਸਾਨ ਹੋਇਆ।
ਬਈ ਜੀ, ਕਿਵੇਂ ਹਾਲਾਤ ਨੇ ਪਿੰਡ ਦੇ? ਬਹੁਤ ਔਖਾ ਹੈ।
ਹਾਲਾਤ ਬਹੁਤ ਮਾੜੇ ਨੇ ਜੀ, ਘੱਟੋ ਘੱਟ 200 ਏਕੜ ਖਰਾਬ ਹੋ ਗਈ ਸਾਡੇ ਪਿੰਡ 'ਚ।
ਹਾਂਜੀ, ਅੱਛਾ, ਤੁਸੀਂ ਕਿੰਨੇ ਏਕੜ ਵਾਹੇ ਨੇ ਜੀ?
ਹਾਂਜੀ।
ਆਪਾਂ 1.5 ਏਕੜ ਵਾਹਤਾ ਜੀ।
ਅੱਛਾ,
ਤੇ 1.5 ਏਕੜ ਵਾਹੁਣ ਦੀ ਤਿਆਰੀ ਉਹ ਅਜੇ ਤਿਆਰ, ਉਹ 'ਚ ਬੀਜ ਪਾ ਰਹੇ ਹੈਗੇ। ਜਿਹੜੀ 1.5 ਏਕੜ ਵਾਹਤੀ ਪਹਿਲਾਂ, ਉਸ ਤੋਂ ਅੱਗੇ ਦੇਖਦੇ ਹਾਂ ਜੇ ਸੰਭਲ ਹੀ ਠੀਕ ਆ, ਨਹੀਂ ਉਹ ਵੀ ਵਾਹੁਣ ਦੀ ਤਿਆਰੀ ਹੈ ਜੀ।
ਅੱਛਾ, ਬੜਾ ਔਖਾ ਹੈ। ਮਤਲਬ ਤੁਸੀਂ ਆਪਦੀ ਇੱਕ ਠੇਕੇ ਦੇ ਲਈ ਸੀ?
ਇਹ ਠੇਕੇ ਤੇ ਆ ਜੀ, 75,000 ਨੂੰ ਕਿੱਲਾ ਠੇਕਾ ਜੀ ਇਹਦਾ।
ਅੱਛਾ, ਹਾਂਜੀ,
ਬਾਕੀ ਹੋਰ ਖਰਚੇ ਆਏ ਵੇ ਨੇ ਜਿਹੜੇ, ਤੇ ਖਰਚੇ ਬਹੁਤ ਜ਼ਿਆਦਾ ਹੋ ਗਏ ਜੀ। ਮਤਲਬ ਇੱਕ ਕਿੱਲਾ 1 ਏਕੜ ਸਾਨੂੰ
ਜੀਰੀ ਲਾਈ ਆ ਜੀ, ਉਹਦੇ ਨਾਲ ਹੀ ਖਰਚਾ ਸ਼ੁਰੂ ਆ।
ਖਰਚਾ ਸ਼ੁਰੂ ਹੋ ਰਿਹਾ ਜੀ।
ਕੀ ਮੰਗ ਕਰਦੇ ਹੋ?
ਅੱਜ ਤਾਂ ਇਹੀ ਮੰਗ ਕਰਦੇ ਜੀ ਪੰਜਾਬ ਸਰਕਾਰ ਤੋਂ ਵੀ ਸਾਨੂੰ ਜਾਂ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸਾਨੂੰ ਕੋਈ ਮਦਦ ਦੇਵੇ, ਸਾਨੂੰ ਕੋਈ ਸਹਾਰਾ ਦੇਵੇ। ਆੜ੍ਹਤੀ ਦਾ ਵੀ ਸਾਨੂੰ ਪੈਸਾ ਪੈਸਾ ਮੋੜਨਾ ਪੈਣਾ ਜੀ, ਸਾਡੇ ਖਰਚੇ ਬਹੁਤ ਸਾਡੇ ਗਲ 'ਚ ਪੈ ਰਹੇ ਨੇਗੇ।